ਮੇਰੇ ਹੱਥਾਂ ਤੋਂ ਕੁਝ ਨਹੀਂ ਬਚਦਾ, ਟਾਈਲਾਂ ਤੋੜਨੀਆਂ ਤਾਂ ਮੇਰੀ ਪੁਰਾਣੀ ਆਦਤ ਆ। ਆ ਤੋੜੋ ਹੀ ਆ। ਓ ਮਜ਼ਾਕ ਕਰਦੇ ਪਏ। ਆ ਲੋ, ਆ ਦੇਖੋ ਟਾਈਲ ਦੇ ਨਾਲ ਟਾਈਲ ਟੁੱਟ ਗਈ।
ਉਹ ਰੁਕੋ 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 ਭਾਈ ਸਾਹਿਬ, ਕੀ ਗੱਲ ਹੋ ਗਈ?
ਦੱਸਦਾ ਭਾਜੀ, ਇੱਕ ਮਿੰਟ ਆਰਾਮ ਨਾਲ, ਮੈਨੂੰ ਟਾਈਲਾਂ ਤੋੜ ਲੈਣ ਦੋ।
ਉਹ
ਚਾਰ ਤੋੜੀਆਂ ਆ, ਦੋ ਟਾਈਲਾਂ ਹੋਰ। ਇਹ ਇੱਕ ਟਾਈਲ, ਇੱਕ ਮਿੰਟ ਭਾਜੀ, ਆ ਲਓ ਫੜੋ ਪੀਸ, ਇੱਕ ਮਿੰਟ ਫੜਿਓ, ਇੱਕ ਮਿੰਟ ਭਾਜੀ ਪਲੀਜ਼। ਮੈਂ ਕੈਮਰਾ ਲੈ ਕੇ ਆਇਆ ਐਤਕੀ, ਐਤਕੀ ਨਾ ਲੋਕਾਂ ਨੂੰ ਸੱਚ ਦਿਖਾਣਾ ਕਿ ਟਾਈਲਾਂ ਤੋੜੀਆਂ ਕਿਉਂ ਜਾਂਦੀਆਂ।
ਭਾਜੀ
ਇੱਕ ਦੋ ਤਿੰਨ।
ਭਾਜੀ ਕੀ ਗੱਲ ਹੋਈ, ਪਾਗਲ ਹੋ ਗਏ ਤੁਸੀਂ?
ਭਾਜੀ ਪਾਗਲ ਤੁਸੀਂ ਬਣਾਉਂਦੇ ਵੇ।
ਦਿਮਾਗ 'ਚ ਫਰਕ ਪੈ ਗਿਆ ਤੁਹਾਡੇ।
ਇਹ ਕਹਿੰਦੇ ਕਿ ਮੈਂ ਦਊਂਗਾ ਤੁਹਾਨੂੰ ਦਸ ਰੁਪਏ ਫੁੱਟ ਟਾਈਲ। ਭਾਜੀ ਇੱਕ ਮਿੰਟ ਭਾਜੀ, ਮੈਨੂੰ ਪਤਾ ਸੀ ਇਹੀ ਬੋਲਣਾ ਤੁਸੀਂ।
ਉਹ ਭਾਜੀ ਉਹ ਗੱਲ ਪੁਰਾਣੀ ਹੋ ਗਈ ਆ।
ਛੇ ਤੋੜੀਆਂ, ਸੌ ਰੁਪਏ ਚੱਕੋ, ਇੰਜੋਏ ਕਰੋ।
ਨਹੀਂ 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 ਨਹੀਂ, ਉਹ ਨਹੀਂ, ਇਹ ਰਹਿ ਗਈ ਹੁਣ ਪੰਜ ਰੁਪਏ ਫੁੱਟ ਦੇ ਵਿੱਚ। ਵੇਅਰ ਹਾਊਸ ਖਾਲੀ ਕਰ ਦੇਣਾ। ਹੈਲੋ ਫੜੋ ਸੱਤਰ ਰੁਪਏ ਆਪਣੇ। ਛੇ ਟਾਈਲਾਂ ਤੋੜੀਆਂ ਤੀਹ ਰੁਪਏ ਦੀਆਂ, ਪੰਜ ਰੁਪਏ ਦੀ।
ਇੱਕ ਟਾਈਲ ਕਿੰਨੇ ਦੀ?
ਭਾਜੀ ਪੰਜਾਬ ਦਾ ਸਭ ਤੋਂ ਵੱਡਾ ਵੇਅਰ ਹਾਊਸ ਖਾਲੀ ਕਰਨ ਜਾ ਰਹੇ ਹਾਂ। ਮਾੜੀਆਂ ਮੋਟੀਆਂ ਨੁਕਰਾਂ ਭੁਰੀਆਂ ਵਾਲੀਆਂ ਟਾਈਲਾਂ ਪੰਜ ਰੁਪਏ ਫੁੱਟ ਦੇ ਵਿੱਚ। ਭਾਜੀ ਦੋ ਬਾਈ ਦੋ ਪ੍ਰੀਮੀਅਮ ਮਾਲ ਦਸ ਰੁਪਏ ਫੁੱਟ ਦੇ ਵਿੱਚ, ਸੌ ਰੁਪਏ ਦਾ ਦਸ ਫੁੱਟ ਮਾਲ। ਭਾਜੀ ਦੋ ਬਾਈ ਚਾਰ ਹੈ ਵੀ ਚੱਕੋ ਦਸ ਰੁਪਏ ਫੁੱਟ ਦੇ ਵਿੱਚ ਪ੍ਰੀਮੀਅਮ ਮਾਲ ਮਿਕਸ।
ਐਡੀ ਵੱਡੀ ਟਾਈਲ ਕਿੰਨੇ ਦੀ?
ਭਾਜੀ ਮਿਕਸ ਮਾਲ ਬੱਤੀ ਚੌਂਹਠ ਦਾ ਵੀਹ ਰੁਪਏ ਫੁੱਟ ਦੇ ਵਿੱਚ। ਕੋਈ ਪੂਰੇ ਇੰਡੀਆ 'ਚ ਮਾਲ ਦੇ ਦੇ, ਮੈਂ ਫ੍ਰੀ ਦੇ ਦਾਂਗਾ।
ਸਰ ਬੱਤੀ ਚੌਂਹਠ
ਚੌਂਹਠ। ਭਾਜੀ ਪਾਰਕਿੰਗ ਟਾਈਲ ਪੱਚੀ ਰੁਪਏ ਫੁੱਟ ਦੇ ਵਿੱਚ, ਭਾਵੇਂ ਟਰੱਕ ਚੜਾਓ, ਭਾਵੇਂ ਗੱਡੀ ਚੜਾਓ, ਭਾਵੇਂ ਟਰਾਲੀ ਟਰੈਕਟਰ ਜੋ ਮਰਜ਼ੀ ਚੜਾ ਲਓ, ਪੱਚੀ ਰੁਪਏ ਫੁੱਟ ਦੇ ਵਿੱਚ।
ਕਿੰਨੇ ਰੁਪਏ ਫੁੱਟ? ਅਜੀ ਪੱਥਰ ਕਿੰਨੇ ਰੁਪਏ ਦਾ?
ਪੈਂਹਠ ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੈ ਜੀ।
ਬਸ
ਭਾਜੀ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਸੁਣ ਕੇ ਸਾਡੀਆਂ ਸਕੀਮਾਂ। ਪੰਜਾਹ ਹਜ਼ਾਰ ਤੇ ਡਿਲੀਵਰੀ ਫ੍ਰੀ ਦੇਵਾਂਗੇ, ਡੇਢ ਲੱਖ ਰੁਪਏ ਦੀ ਬਿਲਿੰਗ ਤੇ ਸਿੰਕ ਫ੍ਰੀ ਦੇਵਾਂਗੇ, ਬਿਜਲੀ ਵਾਲਾ ਸਿੰਕ ਆ, ਪਿਆਨੋ ਵਾਲਾ।
ਸਰ ਇਹ ਪੱਚੀ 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 ਹਜ਼ਾਰ ਦਾ ਹੁੰਦਾ।
ਹਾਂਜੀ ਹਾਂਜੀ, ਪਿਆਨੋ ਵਾਲਾ ਸਿੰਕ ਬਿਲਕੁਲ ਫ੍ਰੀ ਡੇਢ ਲੱਖ ਦੀ ਬਿਲਿੰਗ ਤੇ।
ਤੇ ਜਿਹੜਾ ਜਿਹੜਾ ਬੰਦਾ ਵੀਡੀਓ ਸ਼ੇਅਰ ਕਰ ਰਿਹਾ ਭਾਜੀ,
ਭਾਜੀ ਉਹਨਾਂ ਨੂੰ ਵੀ ਦਸ ਬੰਦਿਆਂ ਨੂੰ ਆਪਾਂ ਸਿੰਕ ਦੇਣੇ ਆ, ਜਿਹੜੇ ਸਾਡੀ ਵੀਡੀਓ ਸ਼ੇਅਰ ਕਰਨਗੇ ਉਹ ਉਹਨਾਂ ਦੇ ਘਰੇ ਆਟੋਮੈਟਿਕਲੀ ਆਪਾਂ ਡਰਾਅ ਕੱਢਣਾ ਵਾ, ਉਹਨਾਂ ਦੇ ਘਰੇ ਪਹੁੰਚਾਵਾਂਗੇ, ਚਾਹੇ ਉਹ ਕਿਤੇ ਵੀ ਬੈਠਾ ਹੋਵੇ।
ਭਾਜੀ ਲੋਕਾਂ ਦਾ ਮਜ਼ਾਕ ਨਹੀਂ ਕਰਨਾ, ਸੀਰੀਅਸ ਆ। ਲੋਕਾਂ ਨੇ ਸਿਰਫ ਵੀਡੀਓ ਸ਼ੇਅਰ ਕਰਨੀ ਹੈ, ਧਿਆਨ ਨਾਲ ਭਾਜੀ।
ਭਾਜੀ ਆਪਾਂ
ਆ ਸਿੰਕ ਉਹਦੇ ਘਰੇ ਦਸ ਬੰਦਿਆਂ ਨੂੰ,
ਭਾਜੀ ਆਪਾਂ ਪਹਿਲਾਂ ਵੀ ਡੇਢ ਸੌ ਐਲ ਸੀ ਡੀਆਂ ਇਦਾਂ ਵੰਡ ਚੁੱਕੇ ਆ, ਇਹ ਸਿੰਕ ਵੀ ਦਸ ਵੰਡਾਂਗੇ ਜੀ। ਬੱਤੀ ਚੌਂਹਠ ਦੇ ਵਿੱਚ ਬਹੁਤ ਵੈਰਾਈਟੀ ਆਪਣੇ ਕੋਲ, ਬਹੁਤ ਸਾਰੇ ਕਲਰ ਨੇ, ਲੇਕਿਨ ਇਹ ਸਟਾਕ ਕਲੀਅਰੈਂਸ ਕਰਨ ਵਾਸਤੇ ਆਪਾਂ ਰੇਟ ਦੇ ਰਹੇ ਹਾਂ। ਜਿਹੜਾ ਆ ਗਿਆ ਆ ਗਿਆ, ਜੋ ਲੈ ਗਿਆ ਸੋ ਲੈ ਗਿਆ, ਜੋ ਰਹਿ ਗਿਆ ਸੋ ਰਹਿ ਗਿਆ। ਆਪਣੇ ਏਸ਼ੀਅਨ ਪੇਂਟ ਮਿਲ ਜਾਏਗਾ, ਨੈਰੋਲੈਕ ਮਿਲ ਜਾਏਗਾ, ਨਿਪੋਨ ਪੇਂਟ ਮਿਲ ਜਾਏਗਾ, ਬਰਜਰ ਪੇਂਟ ਮਿਲ ਜਾਏਗਾ, ਇੰਟਰਲਕਸ ਮਿਲ ਜਾਏਗਾ।
ਸਾਰਿਆਂ 'ਚ ਡਿਸਕਾਊਂਟ।
ਸਾਰਿਆਂ ਦੇ ਵਿੱਚ ਡਿਸਕਾਊਂਟ ਵੀਹ ਪਰਸੈਂਟ, ਜਿਹੜਾ ਮਰਜ਼ੀ ਲੈ ਲਓ। ਮੇਰੇ ਕੋਲ ਕੋਈ ਕਸਟਮਰ ਆਇਆ, ਉਹਨੂੰ ਪੰਜਾਹ ਰੁਪਏ ਫੁੱਟ ਦੇ ਵਿੱਚ ਕਿਸੇ ਨੇ ਟਾਈਲ ਲਗਾਈ ਸੀ, ਜਦੋਂ ਆਪਾਂ ਪੱਚੀ ਰੁਪਏ ਫੁੱਟ ਦੇ ਵਿੱਚ ਟਾਈਲ ਦਿੱਤੀ, ਉਹ ਸੁਣ ਕੇ ਬੇਹੋਸ਼ ਹੋ ਗਿਆ।
ਇੱਦਾਂ ਵੀ ਹੁੰਦੇ ਲੋਕ ਭਾਜੀ।
ਇਦਾਂ ਵੀ ਹੁੰਦਾ ਭਾਜੀ, ਸਾਡੇ ਕੋਲ ਤੇ ਲਾਈਨਾਂ ਲੱਗ ਜਾਂਦੀਆਂ ਕਈ ਵਾਰੀ। ਸਾਰਾ ਕੁਝ ਆਪਣੇ ਕੋਲ।
ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਆ।
ਭਾਜੀ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਬੰਦਾ ਸਾਡੇ ਕੋਲ ਆਵੇ, ਰੇਟ ਟਰਾਈ ਕਰਕੇ ਆਵੇ, ਤਾਂ ਕਿ ਉਹਨਾਂ ਨੂੰ ਪਤਾ ਚੱਲ ਸਕੇ ਕਿ ਕਿਹੜੀ ਚੀਜ਼ ਕਿੰਨੀ ਸਸਤੀ ਮਿਲੀ ਬਾਜ਼ਾਰ ਦੇ ਨਾਲੋਂ ਸਾਡੇ ਕੋਲੋਂ।
ਉਸ ਕਈ ਵਾਰ ਤੁਸੀਂ ਕਾਲਾਂ ਕਰਦੇ ਚੱਕੇ ਨਹੀਂ ਜਾਂਦੀ ਹੈ, ਪਹਿਲੇ ਮਾਫੀ ਹੈ। ਇਹ ਪੰਜਾਬ ਦਾ ਸਭ ਤੋਂ ਵੱਡਾ ਵੇਅਰ ਹਾਊਸ ਖਾਲੀ ਹੋਣ ਜਾ ਰਿਹਾ, ਇਹ ਸੇ ਲਿਮਟਿਡ ਹੈਗੀ ਹੈ, ਸੋ ਜੋ ਮਾਲ ਪਿਆ ਉੱਤੇ ਮਿਲੇਗੀ। ਆਣਾ ਕਿੱਥੇ ਜੀ? Rajasthan ਮਾਰਬਲ ਐਂਡ ਟਾਈਲ, ਜੋ ਪੰਜਾਬ ਦੇ ਵਿੱਚ ਪੈਂਦਾ ਜੀ। ਭਾਜੀ ਐਡਰੈਸ ਸਮਝਾਈਓ।
ਭਾਜੀ ਇਹ Tarn Taran ਖਡੂਰ ਸਾਹਿਬ ਬਾਈਪਾਸ ਦੇ ਉੱਤੇ ਨਵੇਂ ਰੋਡ ਦੇ ਉੱਤੇ ਉਪਲਬਧ ਹੈ ਸਾਡਾ ਸਟੋਰ। ਸਾਡੇ ਰੇਟਾਂ ਦਾ ਚੈਲੰਜ ਆ, ਪੂਰੇ ਇੰਡੀਆ ਦੇ ਵਿੱਚ ਕੋਈ ਸਾਡੇ ਤੋਂ ਸਸਤਾ ਰੇਟ ਨਹੀਂ ਦੇ ਸਕਦਾ।
ਔਰ ਸਭ ਤੋਂ ਵੱਡੀ ਗੱਲ ਹੈ, ਵੀਡੀਓ ਸ਼ੇਅਰ ਕਰ ਦਿਓ। ਬਹੁਤ ਲੋਕਾਂ ਨੇ ਘਰ ਬਣਾਉਣੇ ਹੁੰਦੇ, ਉਹਨਾਂ ਦੇ ਸੁਪਨੇ ਹੁੰਦੇ।